ਮੈਂ ਹੁਣ ਗੱਲ ਕਰਨੀ ਆ ਨਾ, ਮੈਂ ਕਣਕ 'ਚ ਰੱਖਣ ਨੂੰ ਲਿਆ ਦਵਾਈ ਲੱਗੀ ਆ ਉਦੋਂ ਉੱਤੇ ਤੇ ਫਿਰ ਸਲਫਾਸ ਨਾ ਹੀ ਇਹਨਾਂ ਨੂੰ ਤਸੱਲੀ ਹੁੰਦੀ ਆ, ਫਿਰ ਉਦੋਂ ਬਾਅਦਾਂ ਸਾਰੇ ਹੀ ਆ ਜਾਂਦੇ ਆ।
ਹੂੰ
ਉਦੋਂ ਬਾਅਦਾਂ ਬੜੇ ਵੀਰ ਆਉਂਦੇ ਆ ਵੀ ਇਹ ਹੋ ਗਿਆ, ਫਿਰ ਸਲਫਾਸ ਜਿਹੜੀ ਆ ਉਦੋਂ ਸਚਾਈ ਬਾਅਦ ਚ ਇਹਨਾਂ ਨੂੰ ਦਾ ਬੰਦਾ ਸੱਚਾ ਵਾ।
ਹੂੰ ਨਹੀਂ, ਇਹ ਕੰਮ ਆਪਾਂ ਕਾਹਤੋਂ ਕਰਨਾ ਜੀ?
ਨਹੀਂ ਕਰ ਬਾਕੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਭਰਾਵਾਂ ਦੇ? ਅੱਜ ਦੀ ਵੀਡੀਓ ਜਿਹੜੀ ਲੈ ਕੇ ਆਏ ਆ ਨਾ ਮਿੱਤਰੋ, ਇਹ ਇੱਕ ਰੋਹ ਬਣਾ ਲਈ, ਇਹ ਭਾਵੁਕ ਸਮੇਂ ਦੇ ਨਾਲ ਵੀਡੀਓ ਬਣਾਉਣ ਲੱਗੇ ਆਪਾਂ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਸਾਰੀ ਜਿਹੜੀ ਗੱਲਬਾਤ ਸੁਣ ਲਿਆ ਜੇ ਧਿਆਨ ਦੇ ਨਾਲ ਵੀਡੀਓ ਤੇ। ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਪਿੰਡ ਚੋਲਾ, ਚੋਲਾ ਸਾਹਿਬ ਦੇ ਵਿੱਚ। ਚੋਲਾ ਸਾਹਿਬ ਪਿੰਡ ਇੱਕ ਕਬੱਡੀ ਦੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਪਿੰਡ ਆ ਬਾਈ ਮਿੱਤਰੋ, ਬਾਈ ਸੁਖਮਨ ਚੋਲੇ ਦਾ ਪਿੰਡ ਆ। ਚੋਲਾ ਸਾਹਿਬ ਪਿੰਡ ਦੇ ਵਿੱਚੋਂ ਜਿਹੜੀ ਨਿੱਕੇ ਚੋਲੇ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਦੋ ਤਿੰਨ ਮਹੀਨੇ ਪਹਿਲਾਂ ਤੁਸੀਂ ਇੱਕ ਵੀਡੀਓ ਵਾਇਰਲ ਹੋਈ ਵੇਖੀਆਂ ਹੋਣੀਆਂ, ਅਨੇਕਾਂ ਵੀਡੀਓ ਵਾਇਰਲ ਹੋਈਆਂ ਇਸ ਘਰ ਦੇ ਵਿੱਚੋਂ, ਇਸ ਸਥਾਨ ਦੇ ਵਿੱਚੋਂ ਆਹ ਟਰੈਕਟਰ ਦੀਆਂ ਜਿਹੜਾ ਸਾਹਮਣੇ ਖੜਾ। ਇਹ ਮਿੱਤਰੋ ਨਜ਼ਦੀਕ ਹੀ ਬਾਈ ਦੇ ਬਿਜਲੀ ਘਰ ਆ ਤੇ ਬਿਜਲੀ ਘਰ ਤੋਂ ਕੋਈ ਉੱਨੀ ਇੱਕੀ ਚੰਗਿਆੜੀ ਜਾਂ ਹੋਰ ਕੋਈ ਕਾਰਨ ਬਣ ਕੇ ਉਹ ਸਾਰੀਆਂ ਗੱਲਾਂ ਬਾਤਾਂ ਕਰਦੇ ਆਪਾਂ ਬਾਈ ਦੇ ਨਾਲ, ਤੁਹਾਨੂੰ ਜਾਣਕਾਰੀ ਮਿਲ ਜੂਗੀ। ਬਾਈ ਮਾੜਾ ਸਮਾਂ ਵਾ, ਮਦਦ ਦੇ ਲਈ ਵੀਡੀਓ ਬਣਾਉਣ ਲੱਗਾ। ਨੰਬਰ ਮੈਂ ਬਾਈ ਦਾ ਹੀ ਸਕਰੀਨ ਦੇ ਉੱਤੇ ਲਾਉਂਗਾ, ਤੁਸੀਂ ਗੱਲਬਾਤ ਕਰ ਲਿਆ ਜੇ ਭਰਾਵੋ। ਜੇ ਕੋਈ ਭਰਾ ਐਨ ਆਰ ਆਈ ਵੀਡੀਓ ਦੇਖਦਾ ਜਾਂ ਕੋਈ ਸਹਿੰਦਾ ਭਰਾ ਵੀਡੀਓ ਦੇਖਦਾ ਤਾਂ ਬਾਈ ਦੀ ਮਦਦ ਜ਼ਰੂਰ ਕਰ ਦਿਆ ਜੇ ਯਾਰ, ਕਿਉਂਕਿ ਕਈ ਵਾਰੀ ਐ ਹੁੰਦਾ ਸਿਸਟਮ, ਬਾਈ ਦੀਆਂ ਛੱਤਾਂ ਦੇ ਬਾਲੇ ਆ ਜਿਹੜੇ ਉਹ ਵੀ ਡਿੱਗੇ ਪਏ ਆ। ਮੈਂ ਵੇਖ ਕੇ ਅੰਦਰੋਂ ਤੁਹਾਨੂੰ ਤਸਵੀਰਾਂ ਦਿਖਾ ਦੂੰਗਾ। ਆਹ ਘਰ ਦੇ ਹਾਲਾਤ ਦੀ ਵੀ ਇੱਕ ਵਾਰੀ ਕੈਮਰਾ ਮਾਰਦੀ ਸਾਰਾ ਪੁੱਤ। ਇਹ ਜਿਹੜੇ ਬਾਈ ਦੇ ਘਰ ਦੇ ਹਾਲਾਤ ਆ ਮਿੱਤਰੋ, ਤੇ ਆ ਨਜ਼ਦੀਕ ਹੀ ਆ ਗਿਆ ਬਿਜਲੀ ਘਰ, ਦੇਖ ਸਕਦੇ ਹੋ ਜਮਾਂ ਨਾਲ ਹੀ ਆ ਬਾਈ ਦੇ। ਆਜੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਛਾ ਮਹਾਰਾਜ ਜੀ, ਟਰੈਕਟਰ ਫਿਰ ਕਿਵੇਂ ਸੜ ਗਿਆ ਸੀਗਾ ਜੀ ਪਹਿਲਾਂ?
ਇਹ ਵੀਰ ਜੀ ਅਪ੍ਰੈਲ ਤੋਂ ਬਾਅਦ ਮਈ ਦੇ ਮਹੀਨੇ ਬਾਰਾਂ ਮਈ ਨੂੰ ਨਾ ਹਨੇਰੀ ਜਿਹੀ ਆਈ ਤੇ ਉਦੋਂ ਰੌਲਾ ਪੈਂਦਾ ਸੀ ਲੜਾਈ ਦਾ, ਤੇ ਅਸੀਂ ਮਕਈ ਬੀਜਣੀ, ਤੇਲ ਤੂਲ ਪਵਾਇਆ ਸੀ ਤੇ ਅਸੀਂ ਟਰੈਕਟਰ ਡੱਕਦਾ, ਤੂੜੀ ਬਣੀ ਸੀ, ਉਹ ਪਤਾ ਜਿਹਾ ਨਹੀਂ ਲੱਗਾ, ਤੂੜੀ ਖਿੱਲਰੀ ਖੁੱਲਰ ਜਾਂਦੀ ਹਨੇਰੀ ਨਾਲ, ਮਗਰ ਸ਼ੈੱਡ ਸੀ ਤੇ ਬਾਹਰ ਇੱਧਰ ਲੈ ਜਾਂਦਾ ਧੂ ਕੇ ਉੱਦਣ ਉਹ ਵਿਹਲਾ ਕਰਨਾ ਸੀ, ਤੇ ਉਹ ਅੱਗ ਲੱਗਣ ਲੱਗ ਗਈ, ਬਿਜਲੀ ਤੋਂ ਲੱਗੀ ਆ, ਪਤਾ ਨਹੀਂ ਕਿੱਦਾਂ ਬਿਜਲੀ ਘਰ ਤੁਹਾਨੂੰ ਪਤਾ ਸਾਡੇ ਸਾਹਮਣੇ ਸਿਰ ਦੇ ਉੱਤੇ ਆ, ਇਹ ਨਹੀਂ ਪਤਾ ਅੰਦਰੋਂ ਲੱਗ ਗਈ ਕਿੱਥੋਂ ਲੱਗ ਗਈ, ਇਹ ਹੁਣ ਸਾਨੂੰ ਕਲੀਅਰ ਨਹੀਂ।
ਜੀ ਜੀ ਨਾਲ ਹੀ ਹੈ ਬਿਲਕੁਲ। ਹਾਂਜੀ
ਰਾਤ ਲੱਗੀ ਅੱਗ, ਉਹ ਅੱਗ ਲੱਗੀ, ਮੁੜ ਕੇ ਅਸੀਂ ਪੰਜ ਵਜੇ ਵੇਖਿਆ ਤੇ ਜਦੋਂ ਅਸੀਂ ਵੇਖਿਆ ਉਦੋਂ ਸਾਰਾ ਟਰੈਕਟਰ ਮੱਚ ਗਿਆ ਸੀ ਸਾਰਾ।
ਜੀ। ਇਹ ਟਰੈਕਟਰ ਸੜ ਗਿਆ ਜੀ। ਕਿਹੜਾ ਇਹ ਆਇਸ਼ਰ ਟਰੈਕਟਰ ਆ ਗਿਆ ਜੀ?
ਇੱਥੇ ਟਰੈਕਟਰ ਆ ਜੀ, ਮਾਡਲ ਅਠਾਰਾਂ ਹੈ ਜੀ, ਨਵਾਂ ਹੀ ਜੀ, ਥੋੜ੍ਹਾ ਹੀ ਚੱਲਿਆ ਸੀ ਕਿ ਕੋਈ ਕਿਰਾਇਆ ਕਰੂਇਆ ਕਰਦੇ ਆ, ਮਸ਼ੀਨ ਆਪਣੇ ਕੋਲ ਚਾਰ ਵਾਲੀ ਆਵੇ, ਉਹਦਾ ਟਾਈਮ ਪਾਸ ਕਰਦੇ ਆ, ਵਧੀਆ ਕਰਦੇ ਆ।
ਇਹ ਕਿਹੜਾ ਮਾਡਲ ਸੀਗਾ ਜੀ? ਨਵਾਂ ਹੀ ਸੀ ਫਿਰ ਤਾਂ ਬਿਲਕੁਲ ਨਾ। ਹਾਂ ਵੀ ਮੰਨ ਲਾ ਚਲੋ ਉਹਦਾ ਪਰਿਵਾਰ ਪਾਲਣ ਲਈ ਗੁਜ਼ਾਰਾ ਸੀਗਾ ਵਧੀਆ। ਅੱਛਾ, ਇਹ ਅਠਾਰਾਂ ਮਾਡਲ ਟਰੈਕਟਰ ਹੈ, ਕਿਆ ਬਾਤ, ਮੰਨ ਲਾ ਸਾਰਾ ਖਤਮ ਹੀ ਹੋ ਗਿਆ ਹਨਾ ਬਾਈ।
ਹਾਂਜੀ, ਅਠਾਰਾਂ ਮਾਡਲ ਹੈ।
ਹੂੰ ਇਹ ਫਿਰ ਨਵਾਂ ਹੀ ਕਢਾਇਆ ਸੀ ਬਈ ਉਦੋਂ?
ਨਵਾਂ ਹੀ ਵੀਰੇ ਉਦੋਂ ਲਿਆ ਸੀ ਇਹ।
ਕਿੰਨੇ ਦਾ ਲਿਆ ਸੀ ਬਈ ਉਦੋਂ?
ਇਹ ਉਦੋਂ ਉੱਦਾਂ ਤੇ ਸੱਤ ਲੱਖ ਕੁਛ ਹੀ ਉੱਤੇ, ਉਦੋਂ ਬੁਲਟ ਮੋਟਰਸਾਈਕਲ ਦੀ ਸਕੀਮ ਚੱਲਦੀ ਸੀ, ਆਪਾਂ ਨੂੰ ਛੇ ਚਾਲੀ ਚੂੜੀ ਦੇ ਕਰੀਬ ਮਿਲਿਆ ਸੀ, ਸਾਢੇ ਛੇ ਦਾ।
ਉਦੋਂ ਮੰਨ ਲਓ ਕੋਈ ਫਾਇਦਾ ਹੋ ਗਿਆ ਸੱਠ ਸੱਤਰ ਹਜ਼ਾਰ ਦਾ, ਛੇ ਚਾਲੀ ਦਾ ਮੰਨ ਲਓ ਪਲਿਆ ਉਦੋਂ ਤੋਂ ਨਵਾਂ ਜਮਾਂ।
ਆ ਉਦੋਂ ਇਹਨਾਂ ਇੰਨਾ ਕੁ ਸਵੱਲਾ ਹੋ ਗਿਆ। ਹਾਂਜੀ,
ਠੀਕ ਹੈ, ਠੀਕ ਹੈ ਜੀ, ਠੀਕ ਹੈ। ਅੱਛਾ, ਹੁਣ ਮੰਨ ਲਾ ਇੰਜਣ ਤਾਂ ਥੋੜਾ ਬਹੁਤਾ ਬਚਿਆ ਜਾਂਦਾ ਹਨਾ,
ਇੰਜਣ ਵਾਲਾ ਹਿੱਸਾ ਬਚਿਆ, ਪਿੱਛੋਂ ਸਾਰਾ ਹਿੱਸਾ ਸੜ ਗਿਆ, ਗਾਂਢ ਦੇ ਟਾਇਰ ਸੜ ਗਏ, ਗਾਂਢ ਦੇ ਜਿਹੜਾ ਪਲਾਸਟਿਕ ਦੀਆਂ ਪੱਖੇ ਪੁੱਖੇ ਉਹ ਸਾਰੇ ਸੜ ਗਏ।
ਆਹ ਹਿੱਸਾ ਸਾਰਾ ਸਾਰਾ ਕੁਝ ਖਤਮ ਹੀ ਹੋ ਗਿਆ ਹਨਾ।
ਹਾਂ ਹਾਂਜੀ
ਹੂੰ, ਸਾਰਾ ਸੜ ਗਿਆ। ਅੱਛਾ, ਫਿਰ ਪਤਾ ਨਹੀਂ ਲੱਗਿਆ ਰਾਤ ਨੂੰ ਜਦੋਂ ਅੱਗ ਲੱਗੀ ਬਈ?
ਵੀਰੇ, ਲੱਗੀ ਕਿਤੇ ਇੱਕ ਡੇਢ ਵਜੇ ਲੱਗੀ ਆ, ਤੇ ਇੱਕ ਆਪਾਂ ਨੂੰ ਘਰ ਤੋਂ ਦੂਰ ਹੀ ਥੋੜ੍ਹਾ ਜਿਹਾ ਬੈਕ ਸਾਈਡ ਹੀ, ਤੇ ਉਹਦਾ ਕਰਕੇ ਫਿਰ ਉਹ ਦੂਜਾ ਨਹੀਂ ਪਤਾ ਲੱਗਾ, ਜਿੰਨੇ ਚਿਰ ਨੂੰ ਲੱਗਾ ਉਹਨੇ ਚਿਰ ਨੂੰ।
ਹੂੰ, ਬੈਕ ਸਾਈਡ ਪੈ ਜਾਂਦਾ। ਪਸ਼ੂ ਤਾਂ ਪਸ਼ੂ ਪਸ਼ੂ ਉਦੋਂ ਪਹਿਲਾਂ ਨੁਕਸਾਨੇ ਗਿਆ ਸੀ।
ਪਸ਼ੂ ਉਦੋਂ ਪਹਿਲਾਂ ਸਾਲ ਕੁ ਦੇ ਵਿੱਚ ਵਿੱਚ ਇੱਕ ਵਾਰੀ ਦੋ ਮਰ ਗਈਆਂ, ਇੱਕ ਵਾਰੀ ਇੱਕ ਮਰ ਗਈ, ਇੱਦਾਂ ਕਰਦੇ ਕਰਦੇ ਪੰਜ ਚਾਰ ਅੱਗੇ ਮਰ ਗਏ।
ਹੂੰ, ਕਹਿਣ ਤੋਂ ਭਾਵ ਵੀ ਸਮੇਂ ਸਮੇਂ ਨਾਲ ਘਾਟਾ ਹੀ ਪੈਂਦਾ ਆ।
ਆਹ ਪਿਛਲੇ ਸਾਲ ਦੇ ਵਿੱਚ ਵਿੱਚ ਸਾਰਾ ਘਾਟਾ ਹੀ ਪਿਆ ਕੇ ਸਾਰਾ ਆਪਾਂ ਨੂੰ।
ਹੂੰ, ਵੀ ਬਹੁਤ ਸੋਹਣਾ ਤਿਆਰੀ ਫਾਰਮ ਬਣਿਆ ਸੀ ਹਨਾ।
ਫਾਰਮ ਦੇ ਆ ਵੇਖੋ, ਆਪਣੇ ਕੋਲ ਸਿਲੰਡਰ ਆ ਟੀਕਿਆਂ ਵਾਲਾ, ਗੰਨ ਆ, ਇੱਥੇ ਵੀਰ ਕੋਲ ਲੈ ਕੇ ਦਿੱਤੀ ਸੀ।
ਆਹ ਵੀ ਪਈ ਹੋਈ। ਹਾਂਜੀ ਹਾਂ, ਆਹ ਗੰਨ ਵੀ ਰੱਖੀ।
ਕਰਨਾ
ਇਹ ਕੈਮਰੇ ਵਾਲੀ ਗੰਨ ਸੀਗੀ।
ਕੈਮਰੇ ਵਾਲੀ ਗੰਨ ਹੀ ਵੀਰ ਪਿੰਦੀ ਸੰਧੂ ਨੇ ਲੈ ਕੇ ਦਿੱਤੀ ਸੀ ਉਦੋਂ, ਉਹਦੇ ਕੋ ਆ ਪਿੰਦੀ ਸੰਧੂ ਬਾਈ ਦਾ ਆਪਾਂ ਫੈਨ ਆ ਉਹਦੇ, ਤੇ ਉਦੋਂ ਉਹਨੇ ਕਰਕੇ ਦਿੱਤੀ ਸੀ, ਤੇ ਆਪਾਂ ਉਦੋਂ ਉਹਦੇ ਟੀਕੇ ਟੂਕੇ ਸਪੈਸ਼ਲ ਆਦਾ ਬੜੀਆ ਸ਼ੌਂਕ ਨਾਲ ਕੰਮ ਕੀਤਾ ਸੀਗੇ।
ਠੀਕ ਹੈ ਬਈ, ਪਿੰਦੀ ਸਿੱਧੂ ਬਾਈ ਨੇ। ਠੀਕ ਹੈ ਜੀ, ਠੀਕ ਹੈ। ਕਿੰਨੇ ਕਿੰਨੇ ਜਾਨਵਰ ਪਾਏ ਸੀਗੇ ਬਾਈ ਫਿਰ ਉਦੋਂ?
ਜਾਨਵਰ ਵੀਰੇ ਆਪਾਂ ਵੱਛੀਆਂ ਲਿਆਂਦੀਆਂ ਸੀ, ਕੋਈ ਆਪਣਾ ਭੂਆ ਦਾ ਮੁੰਡਾ ਹੀ ਲੱਗਦਾ, ਉਹਦਾ ਫਾਰਮ ਸੀ, ਤੇ ਉਹ 'ਚੋਂ ਗਾਂਹ ਦੀ ਗਾਂਹ ਲਿਆਂਦੀਆਂ ਸੀ। ਉਦੋਂ ਨਿੱਕੀਆਂ ਨਿੱਕੀਆਂ ਲਿਆਂਦੀਆਂ ਸੀ, ਤੇਰਾਂ ਚੌਦਾਂ ਪੰਦਰਾਂ ਕੁ ਵੱਛੀਆਂ ਕੋ ਆਪਦੀਆਂ ਘਰ ਦੀਆਂ ਪਾ ਕੇ, ਤੇ ਆਪਾਂ ਘਰ ਦੇ ਹੀ ਡੰਗਰ ਤਿਆਰ ਕੀਤੇ ਸਾਰੇ, ਮੁੱਲ ਨਹੀਂ ਲਏ, ਉਹਨਾਂ 'ਚੋਂ ਵੇਚ ਕੇ ਥੋੜ੍ਹਾ ਜਿਹਾ ਸ਼ੈੱਡ ਕੋ ਕੋਲੋਂ ਬਣਾਇਆ ਬਣਾਇਆ।
ਮੰਨ ਲਓ ਵੀ ਮੁੱਲ ਨਹੀਂ ਰਹੇ, ਵੱਛੀਆਂ ਹੀ ਤਿਆਰ ਕੀਤੀਆਂ। ਠੀਕ, ਕਿੰਨੇ ਕਿੰਨੇ ਲੀਟਰ ਦੀ ਦੁੱਧ ਦੀ ਐਵਰੇਜ ਪਹੁੰਚ ਗਈ ਸੀ ਬਾਈ?
ਦੁੱਧ ਵੀਰੇ ਜਿਹੜੀਆਂ ਹੋਣ ਆ ਹੁਣ ਤੇ ਸਾਡੇ ਕੋਲ ਇੱਕ ਕਰੀਮ ਹੀ ਜਿਹੜੀ ਅਸੀਂ ਸਾਂਭੀ ਸੀ ਟੀਕੇ ਟੂਕੇ ਲਾ ਕੇ, ਹੋਣ ਵਾਲੀ ਸਾਡੇ ਕੋਲ ਜਿੰਨੇ ਵੀ ਜਾਨਵਰ ਆ ਵੀਹ ਲੀਟਰ ਤੋਂ ਪਲੱਸ ਆ ਤੇ ਪੈਂਤੀ ਦੇ ਵਿੱਚ ਹੀ। ਆਜ ਇਹ ਦੋ ਵੇਚਦੇ ਆ, ਚਾਰ ਪਾਉਣਾ ਵਾ ਤੇ ਉਹਦਾ ਕਰਕੇ ਥੋੜ੍ਹਾ ਜਿਹਾ ਔਖਾ ਜਿਹਾ ਹੈਗਾ।
ਹੂੰ, ਹੁਣ ਫਿਰ ਬਾਈ ਦੋ ਇਹ ਵੇਚ ਦਿੰਦੇ ਆ ਹਨਾ। ਹੂੰ
ਇਹ ਚੌਂ ਚੌਂ ਮਹੀਨਿਆਂ ਦੀਆਂ ਵਾ ਗੱਭਣਾ ਵਾ।
ਹੂੰ
ਉਹ ਜਿਹੜੀ ਆ ਉਹ ਇੱਕ ਸੂਆ ਚੋਈ ਆਪਾਂ, ਉਹਦੇ ਥੱਲੇ ਦੁੱਧ ਹੀ ਉਦੋਂ ਅਠਾਈ।
ਇਹ ਆ ਪਹਿਲਾਂ ਨਹੀਂ ਆ ਵੈੜ ਬਾਈ?
ਇਹ ਪਹਿਲਣੀਆਂ ਵੀਰੇ, ਇਹ ਚੰਗੇ ਟੀਕੇ ਦੀ ਉੱਦਾਂ ਹੀ ਪਹਿਲਣ ਆ।
ਠੀਕ ਆ ਬਾਈ।
ਹਾਂਜੀ,
ਅੱਛਾ, ਪਹਿਲਾਂ ਨਹੀਂ ਆ ਬਈ, ਮੰਨ ਲਓ ਵੀ ਕਮਜ਼ੋਰੀ ਕਾਰਨ ਹਨਾ ਵਿਚਾਰੀਆਂ ਲੇਟ ਬਣੀਆਂ ਹੋਈਆਂ।
ਆਹ ਹੁਣ ਚਾਰ ਪਾਉਣਾ ਵਾ ਤੇ ਥੋੜ੍ਹਾ ਜਿਹਾ ਹੋ ਗਿਆ, ਇੱਕ ਗਰਮੀ ਗੁਰਮੀ ਹੋ ਗਈ, ਇੱਕ ਆਹ ਸਿਸਟਮ ਜਿਹਾ ਆਪਾਂ ਜੋ ਨੱਚੀ ਜੀ।
ਇਹ ਕਿੰਨੇ ਚਿਰ ਦੀ ਗੱਭਣ ਆ ਗਈ ਵੈੜ ਬਾਈ?
ਵੀਰੇ ਇਹ ਚੌਂ ਮਹੀਨਿਆਂ ਦੀ ਗਏ ਆ, ਦੋ ਚੌਂ ਦਿਨਾਂ ਦਾ ਹੀ ਇਹਨਾਂ ਦਾ ਫਰਕ ਆ,
ਮਤਲਬ ਚਾਰਾਂ ਚਾਰਾਂ ਮਹੀਨਿਆਂ ਦੀਆਂ ਗੱਭਣ ਆ।
ਚਾਰਾਂ ਚਾਰਾਂ ਮਹੀਨਿਆਂ ਦੀ।
ਉਹ ਪਰਲੀ ਗਾਂ ਥੱਲੋਂ ਕਿੰਨਾ ਦੁੱਧ ਚੋਇਆ ਸੀ ਬਾਈ?
ਉਹਦੇ ਥੱਲੇ ਵੀਰੇ ਆਪਾਂ ਅਠਾਈ ਲੀਟਰ ਦੁੱਧ ਚੋਇਆ ਪਹਿਲੇ ਸੂਏ।
ਪਹਿਲੇ ਸੂਏ ਅਠਾਈ ਲੀਟਰ।
ਹਾਂਜੀ, ਉਹਦਾ ਮੂੰਹ ਮੜੰਗਾ ਹੋਵੇ ਲਾਗੇ ਖਲੋਈਏ ਨਾ ਤੇ ਆ ਪਤਾ ਲੱਗ ਜਾਂਦਾ ਖਲੋਤਿਆਂ, ਗਾਂ ਦੇ ਦੂਜੇ ਬੰਨੇ ਖਲੋਤਿਆਂ ਸਾਢੇ ਪੰਜ ਛੇ ਫੁੱਟ ਮੇਰਾ ਕੱਦ ਆ ਤੇ ਮੇਰੇ ਇੱਥੇ ਆਉਂਦੀ ਆ, ਪੂਰੀ ਉੱਚੀ ਗਾਂ ਵਾ।
ਹੂੰ ਹੂੰ ਨਹੀਂ ਸਹੀ ਆ ਜੀ।
ਤੇ ਇਹ ਹੁਣ ਥੋੜ੍ਹਾ ਜਿਹਾ ਕੰਮ ਜਿਹਾ ਸੂਤਰ ਨਹੀਂ ਇਹਦਾ ਕਰਕੇ ਫਿਰ ਕਰਨਾ ਪਿਆ।
ਹੂੰ,
ਮੈਂ ਕਿਹਾ ਚੱਲ ਚਾਰ ਪਾਈਏ ਹਾਂ ਤੇ
ਆਜੋ ਇੱਧਰ ਹੀ ਆਜੋ ਮਾੜਾ ਮੇਰੇ ਕੋਲ ਹੀ।
ਹਾਂ।
ਠੀਕ ਆ ਜੀ। ਇਹ ਫਿਰ ਦੋਵੇਂ ਕਿੰਨੇ ਦੀਆਂ ਦੇ ਦਿਆਂਗੇ ਬਈ ਆਪਾਂ ਗਾਵਾਂ?
ਇਹ ਵੀਰੇ ਆਪਾਂ ਪੰਜਾਹ ਪੰਜਾਹ ਦੇ ਕਰੀਬ ਦੇ ਦਾਂਗੇ।
ਵੀ ਚੰਗੇ ਰਿਕਾਰਡ ਸੀਮਨ ਵਾਲੀਆਂ ਬਈ ਹਨਾ।
ਇਹਨਾਂ ਦੇ ਸਾਰਾ ਪਾ ਲਾ ਕੇ ਹੋ ਗਿਆ। ਹੁਣ ਟਰੈਕਟਰ ਹੀ ਮਹਿੰਗੇ ਹੋ ਗਏ ਆ, ਟਰੈਕਟਰ ਨੇ ਅਸੀਂ ਤਾਂ ਉਦੋਂ ਦੇ ਲਏ ਸੀ, ਉਦੋਂ ਗਏ, ਹੁਣ ਜਦੋਂ ਗਏ ਆ ਤੇ ਉਹ ਇਹ ਇਹ ਮਾਡਲ ਦੇ ਜਿਹੋ ਜਿਹੀ ਚੀਜ਼ ਨੌ ਤੋਂ ਲੈ ਕੇ ਦਸ ਬਾਰਾਂ ਦੇ ਤਾਂ ਹੀ ਚੜੀ ਜਾਂਦੇ
ਆ ਨੌ ਦਸ ਦਾ ਚਲੋ ਤੁਸੀਂ ਚੱਲਦਾ ਰੱਖ ਲਓ, ਮਾਡਲ ਦੇ ਹਿਸਾਬ ਨਾਲ ਛੇ ਲੱਖ ਦਾ, ਸਾਢੇ ਛੇ ਦਾ ਟਰੈਕਟਰ ਹੈਗਾ ਇੱਥੇ।
ਆ ਆ ਹੈਗਾ ਇੰਨੇ ਦਾ ਤਾਂ ਹੈਗਾ, ਇੰਨੇ ਦਾ ਹੈਗਾ ਵੀ।
ਹੂੰ। ਅੱਛਾ, ਫਿਰ ਬਈ ਐਂ ਆ ਗੱਲ, ਵੀਡੀਓ ਤੁਹਾਡੀ ਵਾਇਰਲ ਹੋਈ ਆ, ਕੋਈ ਮ- ਮਦਦ ਦੀ ਆਈ ਕਿਵੇਂ?
ਵੀਰੇ ਵੀਡੀਓ ਆਪਣੀਆਂ ਬਹੁਤ ਵਾਇਰਲ ਹੋਈਆਂ ਵਾ, ਤੇ ਇੱਕ ਜੋ ਦੁਆਬੇ ਵੱਲੋਂ ਵੀਰ ਆਇਆ ਸੀ ਉਹਨੇ ਕੀਤੀ, ਚਲੋ ਉਧਰੋਂ ਤੇ ਬਹੁਤੇ ਸੱਜਣਾ ਦੇ ਫੋਨ ਆਏ ਵੀ ਟਰੈਕਟਰ ਚਾਹੀਦਾ, ਜੋ ਹੈਲਪ ਚਾਹੀਦੀ ਵੀਰੇ ਦੱਸ ਦੇ।
ਹੂੰ।
ਚਲੋ ਉਹਨਾਂ ਵੀਰਾਂ ਦਾ ਤੇ ਇੱਕ ਸਾਡੀ ਨਾ ਖਾਲਸਾ ਏਡ ਨਾਲ ਗੱਲ ਚੱਲਦੀ ਸੀ ਤੇ ਉਹਨਾਂ ਨੇ ਟਰੈਕਟਰ ਆਖਿਆ ਲੈ ਕੇ ਦਿਆਂਗੇ ਉਹਨਾਂ, ਪਰ ਵੀਰੇ ਹੈਲਪ ਕਰਨੀ ਆ ਸੌ ਚੋਂ ਪੰਜਾਹ ਪਰਸੈਂਟ ਹੀ, ਪੰਜਾਹ ਹੋ ਜੇ ਪੰਤਾਲੀ ਹੋ ਜੇ, ਇਦੋਂ ਤਾਂ ਨਹੀਂ ਹੋਣੀ।
ਠੀਕ ਹੈ ਜੀ। ਹੂੰ। ਵੀ ਜੇ ਦੋ ਲੱਖ ਦਾ, ਅੱਠ ਲੱਖ ਦਾ ਟਰੈਕਟਰ ਚਾਰ ਲੱਖ ਦੀ ਗਏ।
ਆ ਚਾਰ ਕੀ ਹੋਣੀ ਆ। ਆਮ ਰੌਲਾ ਪੈ ਗਿਆ, ਕੋਈ ਆਖੀ ਜਾਂਦਾ ਉਹਨਾਂ ਨੇ ਜੌਨ ਡੀਅਰ ਲੈ ਤਾ ਖਾਲਸਾ ਏਡ ਨੇ, ਜੇ ਨਹੀਂ ਕੁਛ ਵੀ। ਬਾਕੀ ਜਿਹੜੀਆਂ ਵੀਡੀਓ ਚੱਲੀਆਂ ਵਾ ਉਹਨੂੰ ਦਬਕਾ ਮਾਰ, ਜਦੋਂ ਵੀਡੀਓ ਚੱਲੀਆਂ ਵਾ ਉਹਨਾਂ ਚੋਂ ਆਪਾਂ ਨੂੰ ਕੋਈ ਅੱਜ ਤੱਕ ਪੈਸਾ ਨਹੀਂ ਆਇਆ। ਇੱਕ ਇੱਥੇ ਮੈਂ ਲਿਖੇ ਆ, ਇੱਕ ਵੀਰ ਆ ਮੇਰਾ, ਪਤਾ ਨਹੀਂ ਮੇਰੇ ਪਿਓ ਦੀ ਉਮਰ ਦਾ ਹੋਵੇ, ਉਹ ਚੁਰਾਸੀ 'ਚ ਬਾਹਰ ਗਿਆ ਤੇ ਮੇਰਾ ਤਜਰਬਾ ਬਿਆਸੀ ਦਾ।
ਠੀਕ ਹੈ ਜੀ।
ਉਹ ਵੀਰ ਅਵਤਾਰ ਸਿੰਘ ਆ, ਉਹਨਾਂ ਦਾ ਮੈਂ ਘਰ ਕੱਲ੍ਹ ਲੱਭ ਲਿਆ, ਉਹ ਵੀਰ ਨੇ ਹੈਲਪ ਕੀਤੀ ਆ। ਇੱਕ ਭੈਣ ਨਿਰਮਲ ਕੌਰ ਆ, ਦੋ ਭੈਣ ਭਰਾਵਾਂ ਦੀ ਆਪਾਂ ਨੂੰ ਹੈਲਪ ਆਈ ਆ।
ਵੀ ਲੱਖ ਕੁ ਰੁਪਈਏ ਦੇ ਗੇੜ ਬਾਅਦ।
ਆ ਇਹਨਾਂ ਕੋ ਨਾ ਪਾਇਆ ਵਾ ਵੀਰਾਂ ਨੇ, ਭੈਣ ਆ ਉਹ ਵੀਰ ਆ, ਤੇ ਬਾਕੀ ਸਾਡੀ ਚਾਲੀ ਹਜ਼ਾਰ ਦੇ ਪਲੱਸ ਵੀਡੀਓ ਚੱਲ ਗਈ ਆ ਉਹ।
ਹੂੰ। ਹੂੰ।
ਤੇ ਪਰ ਆਪਾਂ ਨੂੰ ਐਵੇਂ ਕਿਸੇ ਕੋ ਵੱਖਰੀ ਗੱਲ ਆ ਕੋਈ ਹੋਵੇ, ਆਪਾਂ ਨੇ ਕੋਲ ਇੱਕ ਇਹਨਾਂ ਪੈਸਿਆਂ ਤੋਂ ਇਲਾਵਾ ਹੋਰ ਇੱਕ ਦੋ ਸੱਜਣਾ ਦੇ ਹੈਗੇ ਆ, ਹੋਰ ਨਹੀਂ ਕੋਈ ਆਇਆ।
ਐ ਗੱਲ ਬਾਈ, ਜੇ ਕੋਈ ਕੱਲ ਨੂੰ ਕੱਲ ਨੂੰ ਜੇ ਕੋਈ ਪੁੱਛੇ ਵੀ ਸਹੁੰ ਦੇਣੀ ਪੈ ਜੇ ਵੀ ਪੈਸੇ ਬਈ ਆਏ, ਆਪਾਂ ਦੇ ਦਿਆਂਗੇ।
ਲਾਗੇ ਹੋ ਜਾ ਤੇ ਗਾਂ ਦੇ। ਹਾਂਜੀ
ਜੇ ਕੱਲ ਨੂੰ ਕੋਈ ਸਹੁੰ ਦੇਣੀ ਪੈ ਜੇ ਵੀ ਇਹਨਾਂ ਨੂੰ ਪਹਿਲਾਂ ਪੈਸੇ ਵਾਧੂ ਆਏ, ਆਪਾਂ ਦੇ ਦਿਆਂਗੇ।
ਵੀਰੇ, ਆਪਾਂ ਜੇ ਚਲੋ ਇੰਨੇ ਕੁ ਜੇ ਆਪਾਂ ਨੂੰ ਕੋਈ ਇਹਦੋਂ ਵੱਧ ਪੈਸਾ ਆਇਆ ਹੋਵੇ, ਕੋਈ ਦਸ ਵੀਹ ਪੰਜਾਹ ਤੇ ਕੋਈ ਇੱਥੇ ਉਹਦਾ ਆਪਾਂ ਨਹੀਂ ਕਰਦੇ।
ਜੀ। ਜੀ।
ਤੇ ਜੇ ਕੋਈ ਆਖੇ ਵੀ ਇਹਨਾਂ ਨੂੰ ਕੋਈ ਦਸ ਵੀਹ ਲੱਖ ਪੰਜਾਹ ਲੱਖ ਆ ਗਿਆ, ਤੇ ਆਪਾਂ ਜਿੱਥੇ ਮਰਜ਼ੀ ਗੁਰੂ ਅਰਜਨ ਦੇਵ ਸਾਹਿਬ ਦਾ ਗੁਰਦੁਆਰਾ ਵਾ, ਇੱਥੇ ਹੀ ਸਹੁੰ ਖਾ ਕੇ ਅੱਗੇ ਵੀਡੀਓ ਬਣਾਈ ਕਿਸੇ ਭਰਾ ਨੇ, ਉੱਥੇ ਹੀ ਆਪਾਂ ਖਾ ਕੇ ਫਿਰ ਉੱਥੇ ਬਹਿ ਜਾਂਗੇ।
ਜੀ, ਜੀ।
ਤੇ ਜੇ ਆਪਣੇ ਕੋਲ ਆਏ ਆ ਤੇ ਆਪਾਂ ਨੇ, ਜਾਂ ਫਿਰ ਉਹ ਉੱਥੇ ਸਹੁੰ ਖਾ ਜੇ।
ਆ ਉਦੋਂ ਵੱਡੀ ਤਾਂ ਕੋਈ ਗੱਲ ਹੀ ਹੈ ਨਹੀਂ ਜੀ।
ਆਹੋ, ਆਪਣੇ ਤੇ ਵੀਡੀਓ ਆਪਣੀ ਬਾਹਰ ਬਹੁਤ ਭੈਣ ਭਰਾਵਾਂ ਨੇ ਵੇਖੀ ਆ। ਜਿਹੜਾ ਇਹ ਵੀਰ ਆਪਣਾ ਅਵਤਾਰ ਸਿੰਘ ਆ, ਪਤਾ ਨਹੀਂ ਮੇਰੇ ਡੈਡੀ ਦੀ ਉਮਰ ਦਾ ਹੋਵੇ, ਹੁਣ ਮੈਂ ਵੇਖਿਆ ਨਹੀਂ, ਮੱਥੇ ਲੱਗੂ ਫਿਰ ਪਤਾ ਲੱਗੂਗਾ। ਉਹਨੇ ਵਿਚਾਰੇ ਵੀਡੀਓ ਵੇਖ ਕੇ ਗਾਂਹ ਨੰਬਰ ਲੱਭਿਆ ਮੇਰਾ, ਮੇਰਾ ਨੰਬਰ ਹੀ ਨਹੀਂ ਵੀਡੀਓ ਤੇ ਹੈਗਾ। ਵੀਰੋ ਤੁਸੀਂ ਦੱਸੋ, ਜੇ ਮੇਰਾ ਨੰਬਰ ਨਹੀਂ, ਖਾਤਾ ਮੇਰਾ ਉਹ ਆਂਦੇ ਬੰਦ ਆ, ਜੇ ਮੇਰਾ ਖਾਤਾ ਨਹੀਂ ਚੱਲਦਾ, ਮੇਰਾ ਨੰਬਰ ਨਹੀਂ ਚੱਲਦਾ, ਤੇ ਮੇਰੇ ਕੋਲ ਹੈਲਪ ਵੀਡੀਓ ਰਾਹੀਂ ਕਿੱਦਾਂ ਆ ਸਕਦੀ ਵੀਰ ਜੀ? ਤੁਸੀਂ ਸਿਆਣੇ ਜੇ।
ਹੂੰ, ਨਹੀਂ ਆ ਨਹੀਂ ਆ ਸਕਦੀ ਬਿਲਕੁਲ।
ਬਾਕੀ ਗੱਲਾਂ ਬਾਤਾਂ 'ਚ ਕਿਸੇ ਨੇ ਕੁਛ ਕਹਿਤਾ, ਕਿਸੇ ਕੁਛ ਕਹਿਤਾ, ਕੋਈ ਤਾਂ ਪੈਸੇ ਇਕੱਠੇ ਕਰ ਲਏ।
ਹੂੰ।
ਆਪਾਂ ਕੋਈ ਪੈਸਾ ਨਹੀਂ ਇਕੱਠਾ ਕੀਤਾ, ਆਪਣੇ ਤੋਂ ਕੋਈ ਨਹੀਂ ਆਇਆ। ਜਿਹੜੀਆਂ ਵੀਡੀਓ ਬਣੀਆਂ ਵਾ, ਇੱਕ ਦੁਆਬੇ ਵਾਲੇ ਵੀਰ ਨੇ ਸਫਾਈ ਵੀ ਦੇ ਦਿੱਤੀ ਉਹਨੇ, ਤੇ ਚਲੋ ਕੋਈ ਗੱਲ ਹੀ ਨਹੀਂ ਕੀਤੀ।
ਜੀ। ਹੂੰ।
ਬਾਕੀ ਉਹ ਕੋਟੇਸ਼ਨ ਲੱਗੀ ਵੀਰ ਜੀ, ਉਹ 'ਚ ਰੇਟ ਦੱਸਿਆ ਵਾ ਵੀਡੀਓ 'ਚ।
ਹੂੰ।
ਉਹ ਕੋਟੇਸ਼ਨ ਆ ਵੀ ਆਹ ਟਰੈਕਟਰ ਦਾ ਇਹ ਰੇਟ ਆ, ਉਹਦੀ ਕੋਈ ਮੁੱਲ ਉਹ ਲੋਕੀ ਕਈਆਂ ਦੇ ਕੋਈ ਬਿੱਲ ਆ, ਕੋਈ ਕਹਿੰਦੇ ਰਸੀਦ ਆ। ਜਿੱਥੇ ਜੌਨ ਡੀਅਰ ਆ ਮੇਰਾ ਵੀਰ, ਜਿਹੜਾ ਮਰਜ਼ੀ ਤਸੱਲੀ ਕਰ ਲੈ, ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ ਆਪਣਾ।
ਹੂੰ। ਹੂੰ।
ਤੇ ਜਿਹਦਾ ਮਰਜ਼ੀ ਸਹੁੰ ਲੈ ਲੈ, ਜੇ ਆਪਣੇ ਕੋਲ ਜੌਂਡੀਅਰ ਆਇਆ ਹੋਵੇ, ਐਵੇਂ ਫਾਲਤੂ ਦੀਆਂ ਗੱਲਾਂ ਵੀਰ ਜੀ ਮਾਰੀ ਜਾਂਦੇ ਆ।
ਵੀ ਆ ਕੇ ਕੋਈ ਮਰਜ਼ੀ ਸਹੁੰ ਲੈ ਸਕਦਾ ਵੀ ਬਾਈ ਦੇ ਕੋਲੋਂ ਜੇ ਟਰੈਕਟਰ ਆਇਆ ਹੋਵੇ।
ਨਹੀਂ ਤਾਂ ਜਿਹੜੇ ਭਰਾ ਨੇ ਸਾਨੂੰ ਲੱਭ ਕੇ ਸਾਡੇ ਨਾਲ ਜਿੰਨੀ ਹੈਲਪ ਕੀਤੀ, ਆਪਾਂ ਤੇ ਉਹਦਾ ਧੰਨਵਾਦ ਕਰਦੇ ਆ ਵੀਰ ਦਾ।
ਹਾਂ, ਹੂੰ, ਚੜ੍ਹਦੀ ਕਲਾ ਚ ਕਰੇ ਬਾਈ, ਹਨਾ।
ਮਹਾਰਾਜ ਉਹਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਜੋ ਸਾਡੇ ਗੁਆਂਢੀ ਏਰੀਏ ਦਾ ਕਰਕੇ ਉਹਨੇ ਹੈਲਪ ਪਹੁੰਚ ਕਰ ਲਈ, ਬਾਕੀ ਸਾਡੇ ਤੱਕ ਪਹੁੰਚ ਕਿੱਥੋਂ ਹੋਣੀ? ਨਾ ਸਾਡਾ ਮੋਬਾਈਲ ਆ, ਨਾ ਸਾਡਾ ਕੋਈ ਕੰਟੈਕਟ ਹੀ ਨਹੀਂ ਹੈਗਾ, ਤੇ ਸਾਨੂੰ ਕਿੱਥੋਂ ਹੋ ਜੂਗੀ ਨੰਬਰ ਤੋਂ ਬਗੈਰ?
ਹੂੰ, ਆ ਨੰਬਰ ਦੇ ਬਿਨਾਂ ਤਾਂ ਕਿੱਥੇ ਗੱਲ ਹੋਊਗੀ।
ਤੁਹਾਨੂੰ ਮੈਂ ਨੰਬਰ ਤੋਂ ਬਗੈਰ ਕਿੱਥੋਂ ਲੱਭ ਲੂੰ?
ਹੂੰ
ਇਹ ਪਤਾ ਨਹੀਂ ਵੀ ਕੀ ਸਾਡੇ ਨਾਲ ਚੱਲਿਆ ਵਾ। ਤੇ ਆਪਾਂ ਤੇ ਕੋਈ ਭੈਣ ਭਰਾ ਨੇ ਜੇ ਹੈਲਪ ਕੀਤੀ ਆ ਤਾਂ ਸਾਡੇ ਤੱਕ ਪਹੁੰਚ ਕਰ ਲੇ ਤੇ ਸਾਨੂੰ ਪੁੱਛ ਲੇ ਸਾਡੇ ਕੋਲ ਆਈ ਆ, ਜੇ ਸਾਡਾ ਖਾਤਾ ਚੈੱਕ ਕਰ ਲੇ, ਭਾਵੇਂ ਮੇਰਾ ਮੋਬਾਈਲ ਨੰਬਰ ਆ ਉੱਤੇ ਚੈੱਕ ਕਰ ਲੇ।
ਹੂੰ, ਉਹ ਤਾਂ ਲੋਕੇਸ਼ਨ ਡਿਟੇਲ ਨਿਕਲੀ ਆਊ।
ਇੱਥੋਂ ਤੱਕ ਕਿ ਉਸ ਟਾਈਮ ਦਾ ਮੈਂਬਰ ਮੇਰੇ ਨਾਲ ਆ ਇੱਕ ਸਰਪੰਚ ਤੋਂ, ਇਹਨਾਂ ਨੇ ਇਨਕੁਆਇਰੀ ਕੀਤੀ ਸੀ, ਉਹ ਦੋਵੇਂ ਮੇਰਾ ਖਾਤਾ ਵੇਖ ਦੇਣਗੇ, ਉਹ ਸਹੁੰ ਦੇ ਦੇਣਗੇ ਵੀ ਇਹਨੇ ਕਿੰਨੇ ਪੈਸੇ ਆਏ ਆ। ਆਪਾਂ ਤੇ ਇਹਦੋਂ ਵੱਧ ਹੋਰ ਤੇ
ਲੈ ਬਾਈ, ਇਹਦੇ ਉੱਤੇ ਤਾਂ ਹੁਣ ਕੋਈ ਗੱਲ ਹੀ ਹੈ ਨਹੀਂ, ਹਨਾ।
ਬਾਕੀ ਉਦੋਂ ਉੱਤੇ ਤੇ ਵੀਰੇ ਮੈਂ ਹੁਣ ਗੱਲ ਕਰਨੀ ਆ ਨਾ, ਮੈਂ ਕਣਕ 'ਚ ਰੱਖਣ ਨੂੰ ਲਿਆ, ਦਵਾਈ ਲੱਗੀ ਆ ਉਦੋਂ ਉੱਤੇ ਤੇ ਫਿਰ ਸਲਫਾਸ ਨਾਲ ਹੀ ਇਹਨਾਂ ਨੂੰ ਤਸੱਲੀ ਹੁੰਦੀ ਆ। ਫਿਰ ਉਦੋਂ ਬਾਅਦਾਂ ਸਾਰੇ ਹੀ ਆ ਜਾਂਦੇ ਆ, ਉਦੋਂ ਬਾਅਦਾਂ ਬੜੇ ਵੀਰ ਆਉਂਦੇ ਆ ਵੀ ਇਹ ਹੋ ਗਿਆ।
ਹੂੰ
ਫਿਰ ਸਲਫਾਸ ਜਿਹੜੀ ਆ ਉਦੋਂ ਸੱਚਾਈ ਬਾਅਦ ਚ ਇਹਨਾਂ ਨੂੰ ਦਾ ਬੰਦਾ ਸੱਚਾ ਵਾ।
ਹੂੰ, ਨਹੀਂ ਇਹ ਕੰਮ ਆਪਾਂ ਕਾਹਤੋਂ ਕਰਨਾ ਜੀ?
ਨਹੀਂ ਕਰਨਾ ਨਹੀਂ, ਮੈਂ ਕਣਕ 'ਚ ਰੱਖਣ ਨੂੰ ਲਿਆ, ਮੈਂ ਵੈਸੇ ਤੁਹਾਨੂੰ ਦੱਸਦਾ ਵੀ ਫਿਰ ਇਹ ਸੱਚਾਈਆਂ ਮੰਨ ਲੈਂਦੇ ਫਿਰ।
ਹਾਲਾਤਾਂ ਤੋਂ ਡਿੱਗ ਪਿਆ, ਚੱਲਦੇ ਰਾਹ ਤੋਂ ਡਿੱਗ ਪਿਆ, ਉਹਨੂੰ ਪੱਕੇ ਤੇ ਨਹੀਂ ਚੜਾਉਂਦੇ, ਉਹਨੂੰ ਸਗੋਂ ਹੋਰ ਕੱਚੇ ਲਾਉਂਦੇ ਆ।
ਹਾਂਜੀ ਵੀਰੇ, ਇਹ ਤੇ ਇਹ ਆ ਵੀ ਜਿਹਦੀ ਆਪਾਂ ਹੈਲਪ ਕੀਤੀ ਉਹਨੇ ਚੜਾਉਣਾ ਕੀ, ਉਹ ਹੋਰ ਨੱਪਦਾ ਵੀ ਇਹ ਜੀਂਦਾ ਨਾ ਰਹਿ ਜੇ, ਜੇ ਦੋ ਚਾਰ ਕਿੱਲੇ ਹੈਗੇ ਇਹ ਚੱਲ ਜੇ ਇੱਥੋਂ ਚੋਲਾ ਸਾਰਾ ਹੀ ਸਾਡਾ ਹੋ ਜੇ ਕਿ ਆਹ ਕੋਈ ਹੋਇਆ ਕਿ ਹੋਰ ਕੀ ਇੱਥੇ ਕਰ ਸਕਦੇ ਆਪਾਂ, ਤੁਹਾਨੂੰ ਪਤਾ ਹੀ ਹੈ।
ਹੂੰ। ਅੱਛਾ ਵਾਹਿਗੁਰੂ ਜੀ, ਆਪਣਾ ਨੰਬਰ ਕਿੰਨਾ ਵਾ ਇੱਕ ਵਾਰੀ ਦੱਸ ਦਿਓ।
ਨੰਬਰ ਆਪਣਾ ਅਠਾਸੀ ਚਾਰ ਛਿਹੱਤਰ ਛਿਆਨਵੇਂ ਸੱਤ ਚੌਂਹਠ ਆ ਵੀਰ ਜੀ, ਛਿਆਨਵੇਂ ਸੱਤ ਚੌਂਹਠ।
ਅਠਾਸੀ ਚਾਰ ਛਿਹੱਤਰ ਛਿਆਨਵੇਂ ਸੱਤ ਚੌਂਹਠ, ਅਠਾਸੀ ਚਾਰ ਛਿਹੱਤਰ ਛਿਆਨਵੇਂ।
ਹਾਂਜੀ, ਅਠਾਸੀ ਚਾਰ ਛਿਹੱਤਰ ਛਿਆਨਵੇਂ ਸੱਤ ਚੌਂਹਠ।
ਠੀਕ ਹੈ। ਲੈ ਵੀ ਇਹ ਨੋਟ ਕਰ ਲਓ ਬਾਈ ਕਾਪੀ ਚੱਕ ਕੇ ਕਾਗਜ਼ ਦੇ ਉੱਤੇ। ਤੇ ਬਾਈ ਯਾਰ ਬਾਈ ਨੂੰ ਕੋਈ ਟਰੈਕਟਰ ਨਹੀਂ ਮਿਲਿਆ, ਕੋਈ ਬਾਈ ਦੀ ਮਦਦ ਨਹੀਂ ਹੋਈ, ਬਸ ਲੱਖ ਰੁਪਈਆ ਮਦਦ ਹੋਈ ਹੈ ਜਿਹੜੀ ਬਾਈ ਨੇ ਤੁਹਾਨੂੰ ਦੋ ਜਣਿਆਂ ਨੂੰ ਦੱਸ ਦਿੱਤੀ ਆ। ਤੇ ਆਪਾਂ ਰਲ ਮਿਲ ਕੇ ਨਾ ਯਾਰ ਬਾਈ, ਜਿੰਨੇ ਵੀ ਮੇਰੇ ਭਰਾ ਐਨ ਆਰ ਆਈ ਜੁੜੇ ਹੋਏ ਆ, ਕੋਈ ਵੀ ਭਰਾ ਜੁੜਿਆ ਆਪਣੀ ਵੀਡੀਓ ਦੇ ਨਾਲ, ਆਪਾਂ ਬਾਈ ਦੀ ਵੱਧ ਤੋਂ ਵੱਧ ਮਦਦ ਕਰਾਉਣੀ ਹੈ। ਵਾਅਦਾ ਕਰ ਲਓ, ਜਿੰਨੀ ਮਦਦ ਹੋਊਗੀ ਵਾਅਦਾ ਕਰਾਂਗੇ ਬਾਈ ਨਾਲ। ਆਪਾਂ ਬਾਈ ਨੂੰ ਇਹ ਗੱਲ ਪਹਿਲਾਂ ਹੀ ਕਹਿਤੀ ਹੈ ਬਾਈ ਤੈਨੂੰ ਸਹੁੰ ਦੇਣੀ ਪਊਗੀ ਕੱਲ੍ਹ ਨੂੰ ਵੀ ਤੇਰੇ ਕੋਲੇ ਕੋਈ ਸਾਧਨ ਆਇਆ ਹੋਵੇ। ਉਦੋਂ ਪਹਿਲਾਂ ਵੀਡੀਓ ਤੋਂ, ਅੱਜ ਤਰੀਕ ਦੋ ਆ ਤੇ ਅੱਠਵਾਂ ਮਹੀਨਾ ਮੈਂ ਵੀਡੀਓ ਬਣਾ ਰਿਹਾ ਬਾਈ ਦੀ, ਦੋ ਤਰੀਕ ਅੱਠਵੇਂ ਮਹੀਨੇ ਦੀ ਵੀਡੀਓ ਤੋਂ ਪਹਿਲਾਂ ਜੇਕਰ ਲੱਖ ਰੁਪਈਏ ਤੋਂ ਬਾਅਦ ਦਸ ਵੀਹ ਹਜ਼ਾਰ ਇੱਧਰ ਉੱਧਰ ਤਾਂ ਗੱਲ ਵੱਖਰੀ ਆ, ਕੋਈ ਉਦੋਂ ਪਹਿਲਾਂ ਵੱਡੀ ਮਦਦ ਹੋਈ ਹੋਈ ਤਾਂ ਆਪਾਂ ਬਾਈ ਨੂੰ ਇਸੇ ਕੈਮਰੇ ਦੇ ਸਾਹਮਣੇ ਫਿਰ ਲਿਆਵਾਂਗੇ ਮਿੱਤਰੋ, ਇਹ ਵੀ ਵਾਅਦਾ ਹੋਊਗਾ ਤੁਹਾਡੇ ਨਾਲ।
ਪਹਿਲਾਂ ਦੱਸਾਂਗੇ ਜੀ।
ਔਰ ਗੁਰਦੁਆਰਾ ਸਾਹਿਬ ਦਾ ਜ਼ਿਕਰ ਆਪਾਂ ਤਾਂ ਕੀਤਾ ਵੀ ਪ੍ਰਮਾਤਮਾ ਕਰੇ ਕਿਸੇ ਨੂੰ ਸਹੁੰ ਖਾਣੀ ਨਾ ਪਵੇ, ਸਹੁੰ ਦਾ ਝੂਠੀ ਵੀ ਮਾੜੀ ਆ ਤੇ ਸੱਚੀ ਵੀ ਮਾੜੀ ਆ ਬਾਈ। ਪਰ ਮੈਂ ਇਹ ਚੀਜ਼ ਕਹਿਣਾ ਹੁੰਦਾ, ਬਾਈ ਦੇ ਅੱਖਾਂ ਦੇ ਵਿੱਚ ਹੰਝੂ ਆ, ਬਾਈ ਦੇ ਦਰਦ ਬਿਆਨ ਕਰਦਾ ਮੈਂ ਤੁਹਾਡੇ ਨਾਲ ਮਿੱਤਰੋ, ਕਿਉਂਕਿ ਮੈਂ ਖੁੱਲ੍ਹ ਕੇ ਗੱਲਾਂ ਬਾਤਾਂ ਤਾਂ ਨਹੀਂ ਕਰਦਾ, ਉਹਦੀ ਭਾਵਨਾ ਨੂੰ ਉਹ ਹੀ ਜਾਣ ਸਕਦਾ ਜਿਹਦੇ ਨਾਲ ਇਹ ਸਮਾਂ ਬੀਤਦਾ, ਜਾਂ ਜਿਹੜਾ ਬੰਦੇ ਨੇ ਹੰਢਾਇਆ ਹੋਵੇ ਉਹ ਉਸ ਬੰਦੇ ਦੇ ਦਰਦ ਨੂੰ ਸਮਝਦਾ ਹੁੰਦਾ। ਆਹ ਬਾਈ ਦਾ ਅਠਾਰਾਂ ਮਾਡਲ ਐਸ਼ ਟਰੈਕਟਰ ਅੱਜ ਮਿੱਤਰੋ ਸੜ ਕੇ ਸਵਾਹ ਹੋਇਆ ਖੜਾ, ਤੇ ਆ ਬਾਈ ਨੇ ਦੋ ਗਾਵਾਂ ਵੇਚ ਕੇ ਮੱਕੀ ਦਾ ਚਾਰ, ਉਹ ਪਰਾਂ ਮੱਕੀ ਲੱਗੀ, ਉਹ ਚਾਰ ਪਾਉਣਾ ਵਾ, ਝੋਨਾ ਲਾਉਣਾ ਵਾ, ਹਜੇ ਵਿਚਾਰੇ ਨੇ ਚਾਰ ਪਾ ਕੇ ਮੱਕੀ ਦਾ ਫਿਰ ਝੋਨਾ ਲਾਉਣਾ ਵਾ ਮਿੱਤਰੋ। ਤੇ ਇਸ ਕਰਕੇ ਬਾਈ ਜਿਹੜਾ ਤੁਸੀਂ ਹੁਣ ਬਾਈ ਦੀਆਂ ਗਾਵਾਂ ਵੀ ਖਰੀਦ ਲਿਓ, ਜਿਹੜੇ ਭਰਾ ਨੂੰ ਚਾਹੀਦੀਆਂ ਚੰਗੀਆਂ ਵਾ ਗਾਵਾਂ, ਲੱਖ ਪੰਜਾਹ ਪੰਜਾਹ ਹਜ਼ਾਰ ਰੁਪਈਆ ਕੀਮਤ ਆ, ਲੱਖ ਰੁਪਈਏ ਦੀ ਬਾਈ ਦਾ ਜੋੜਾ ਦੇ ਦੂੰਗਾ। ਬਾਕੀ ਕੋਈ ਨਾ ਆ ਕੇ ਕਰ ਲਿਓ। ਚਾਰਾਂ ਚਾਰਾਂ ਮਹੀਨੇ ਦੀਆਂ ਗੱਭਣਾਂ ਹਨਾ ਬਾਈ?
ਚਾਰਾਂ ਚਾਰਾਂ ਮਹੀਨੇ ਦੇ ਗੱਭਣਾ, ਇੱਕ ਡਾਕਟਰ ਲੈ ਆਵੇ ਆਪਦਾ।
ਚਾਰਾਂ ਚਾਰਾਂ ਮਹੀਨਿਆਂ ਦੀਆਂ ਗੱਭਣਾਂ। ਚੋਲਾ ਸਾਹਿਬ ਦੇ ਵਿੱਚ ਆ ਕੇ ਤੁਸੀਂ ਬਾਈ ਇਹ ਗੱਲ ਕਹਿਣ ਵਾਲੀ ਨਹੀਂ, ਭਾਵੇਂ ਦੀ ਆ ਕੇ ਇਨਕੁਆਇਰੀ ਕਰ ਲਿਓ, ਕਿਉਂਕਿ ਕੋਈ ਕੋਈ ਬੰਦਾ ਝੂਠ ਸੌ ਦੇ ਵਿੱਚੋਂ ਦਸ ਤਾਂ ਮਾਰ ਦੇਣਗੇ, ਪੰਦਰਾਂ ਮਾਰ ਦੇਣਗੇ, ਪਚਾਸੀ ਦਾ ਪਝੱਤਰ ਪਰਸੈਂਟ ਤਾਂ ਲੋਕ ਸੱਚ ਦੱਸਦੇ ਹੀ ਦੱਸਦੇ ਹੁੰਦੇ ਆ। ਗੱਲ ਨੋਟ ਕਰਿਆ ਜੇ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਮੈਂ ਲਾਇਆ ਹੋਇਆ, ਮਤਲਬ ਨੋਟ ਕਰ ਲਓ। ਬਾਕੀ ਬਾਈ ਖੁੱਲ੍ਹ ਕੇ ਬਾਈ ਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।